ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪ ਸਾਰਿਆਂ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਸਾਂ। ਪਿਛਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਿਆ ਕਿ ਬੇਬੇ ਨਾਨਕੀ ਜੀ ਦਾ ਵਿਆਹ ਕਿਸ ਤਰ੍ਹਾਂ ਹੋਇਆ ਅਤੇ ਕਿਸ ਦੇ ਨਾਲ ਹੋਇਆ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਪਿੱਤਲ ਦਾ ਗੜਵਾ ਤੇ ਮੁੰਦਰੀ ਦਾ ਦਾਨ ਇਹ ਕੀ ਸੀ। ਸੋ ਆਓ ਜਾਣਦੇ ਹਾਂ। ਦਿਨ ਲੰਘਦੇ ਗਏ, ਕੋਈ ਖਾਸ ਘਟਨਾ ਨਾ ਵਾਪਰੀ। ਘਰ ਜਾ ਕੇ ਜਦੋਂ ਕਾਲੂ ਜੀ ਪੁੱਤਰ ਨੂੰ ਬੇਕਾਰ ਘਰ ਬੈਠਾ ਦੇਖਦੇ ਤਾਂ ਮਨ ਹੀ ਮਨ ਕੂੜ ਲੈਂਦੇ। ਰਾਏ ਬੁਲਾਰ ਤੋਂ ਡਰਦੇ ਮਾਰੇ ਉਭਾਸਰਦੇ ਨਾ। ਇੱਕ ਦਿਨ ਸਵੇਰੇ ਹੀ ਗੁਰੂ ਜੀ ਪਿੱਤਲ ਦਾ ਗੜਵਾ ਲੈ ਕੇ ਖੂਹ ਉੱਤੇ ਇਸ਼ਨਾਨ ਕਰਨ ਗਏ। ਇਸ਼ਨਾਨ ਕਰਕੇ ਜਦੋਂ ਮੁੜੇ ਤਾਂ ਰਾਹ ਵਿੱਚ ਆਪ ਨੂੰ ਇੱਕ ਭਿਖਾਰੀ ਮਿਲਿਆ। ਉਸਨੇ ਬੜੇ ਤਰਲੇ ਨਾਲ ਗੁਰੂ ਜੀ ਅੱਗੇ ਭਿੱਖਿਆ ਦਾ ਸਵਾਲ ਕੀਤਾ। ਉਸ ਵੇਲੇ ਗੜਵੇ ਤੋਂ ਬਿਨਾਂ ਗੁਰੂ ਜੀ ਕੋਲ ਹੋਰ ਕੁਝ ਨਹੀਂ ਸੀ। ਇੱਕ ਪਲ ਸੋਚਣ ਪਿੱਛੋਂ ਹੱਥਲਾ ਪਿੱਤਲ ਦਾ ਗੜਵਾ ਹੀ ਭਿਖਾਰੀ ਦੇ ਹੱਥ ਫੜਾਇਆ। ਵਡਿਆਈਆਂ ਕਰਦਾ ਤੇ ਅਸੀਸਾਂ ਦਿੰਦਾ ਹੋਇਆ ਭਿਖਾਰੀ ਮੁੜਨ ਲੱਗਾ ਤਾਂ ਗੁਰੂ ਨਾਨਕ ਜੀ ਨੇ ਉਸ ਨੂੰ ਆਵਾਜ਼ ਦਿੱਤੀ, "ਪੁਰਖਾ, ਠਹਿਰ, ਇਹ ਇੱਕ ਹੋਰ ਚੀਜ਼ ਲੈ ਜਾ, ਮੇਰੇ ਇਹ ਕਿਸ ਕੰਮ ਹੈ?" ਭਿਖਾਰੀ ਪਿੱਛੇ ਮੁੜ ਪਿਆ। ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਸੋਨੇ ਦੀ ਮੁੰਦਰੀ ਆਪਣੀ ਚੀਚੀ ਤੋਂ ਉਤਾਰੀ ਤੇ ਭਿਖਾਰੀ ਨੂੰ ਫੜਾ ਦਿੱਤੀ। ਲੱਪ-ਲੱਪ ਆਟਾ ਮੰਗਣ ਵਾਲਾ ਭਿਖਾਰੀ ਨੂੰ ਪਿੱਤਲ ਤੇ ਸੋਨੇ ਦਾ ਦਾਨ ਮਿਲ ਗਿਆ। ਉਹ ਬਹੁਤ ਪ੍ਰਸੰਨ ਹੋਇਆ। ਅਗੰਮੀ ਖੁਸ਼ੀ ਦੇ ਲੋਰ ਵਿੱਚ ਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਇੱਕ ਪਾਸੇ ਨੂੰ ਨੱਠ ਹੀ ਗਿਆ। ਮੁੰਦਰੀ ਤੇ ਪਿੱਤਲ ਦਾ ਗੜਵਾ ਦਾਨ ਕਰਨ ਦੀ ਖ਼ਬਰ ਜਦੋਂ ਮਹਿਤਾ ਕਾਲੂ ਜੀ ਦੀ ਕੰਨੀਂ ਪਈ ਤਾਂ ਉਹ ਕੱਪੜਿਆਂ ਤੋਂ ਬਾਹਰ ਹੋ ਗਏ। ਕ੍ਰੋਧ ਨੇ ਉਹਨਾਂ ਨੂੰ ਪਾਗਲ ਕਰ ਦਿੱਤਾ। ਉਸ ਪਾਗਲਪਨ ਵਿੱਚ ਉਹ ਰਾਏ ਬੁਲਾਰ ਦੇ ਹੁਕਮਾਂ ਨੂੰ ਵੀ ਭੁੱਲ ਗਏ। ਗੁਰੂ ਨਾਨਕ ਜੀ ਨੂੰ ਮਿਲੇ ਜੁਆਨ ਪੁੱਤਰ ਸਾਹਮਣੇ ਖਲੋਤਾ ਦੇਖ ਹੱਥ ਨਾ ਚੁੱਕ ਸਕੇ, ਨਾ ਹੀ ਜ਼ਬਾਨੋਂ ਕੋਈ ਮੰਦਾ ਬਚਨ ਬੋਲਣ ਦਾ ਹੀ ਆਪਿਆ। ਸਿਰਫ਼ ਇਹੋ ਆਖਿਆ, "ਜਿੰਨਾ ਨਾਤੀ ਓਨਾ ਪੁੰਨ। ਬੀਬਾ, ਮੇਰੇ ਘਰੋਂ ਨਿਕਲ ਜਾ। ਜਾ ਕੇ ਕਿਤੇ ਕਮਾ ਕੇ ਖਾ। ਜੇ ਨਹੀਂ ਕਮਾਉਂਦਾ ਤਾਂ ਸਾਧੂ ਫ਼ਕੀਰ ਹੋ ਕੇ ਖਾ, ਪਰ ਵਿਹਲੇ ਨੂੰ ਘਰ ਬਿਠਾ ਕੇ ਨਾ ਰੋਟੀ ਖਵਾਈ ਜਾਂਦੀ ਹੈ ਤੇ ਨਾ ਨੁਕਸਾਨ ਕਰਾਇਆ ਜਾਂਦਾ ਹੈ। ਅੱਜ ਪਿੱਤਲ ਦਾ ਗੜਵਾ ਤੇ ਮੁੰਦਰੀ ਮੰਗਤੇ ਨੂੰ ਦੇ ਦਿੱਤੀ ਹੈ, ਕੱਲ੍ਹ ਨੂੰ ਕੋਈ ਹੋਰ ਕੀਮਤੀ ਚੀਜ਼ ਤੂੰ ਕਿਸੇ ਨੂੰ ਫੜਾ ਦੇਵੇਂਗਾ। ਹੁਣ ਸਿਆਣਾ ਹੋ ਗਿਆ ਏਂ, ਮੂੰਹ 'ਤੇ ਦਾੜ੍ਹੀ ਆ ਗਈ ਹੈ। ਬੱਸ ਦੋ ਹੀ ਗੱਲਾਂ ਈ, ਜਾਂ ਤਾਂ ਕੋਈ ਘਰ ਦਾ ਧੰਦਾ ਕਰ ਜਾਂ ਘਰੋਂ ਨਿਕਲ ਜਾ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।" ਆਪਣੇ ਮਨ ਦਾ ਕੀਤਾ ਫ਼ੈਸਲਾ ਗੁਰੂ ਜੀ ਨੂੰ ਸੁਣਾ ਕੇ ਮਹਿਤਾ ਕਾਲੂ ਤਾਂ ਚਲਿਆ ਗਿਆ। ਗੁਰੂ ਜੀ ਚੁੱਪ ਖਲੋਤੇ ਸੋਚਦੇ ਰਹੇ। ਓਨੀਂ ਦਿਨੀਂ ਨਾਨਕੀ ਜੀ ਵੀ ਤਲਵੰਡੀ ਹੀ ਆਏ ਸਨ। ਜੈ ਰਾਮ ਨੇ ਵੀ ਆਉਣਾ ਸੀ। ਚੁੱਪ ਖਲੋਤੇ ਵੀਰ ਕੋਲ ਆਏ ਤੇ ਪਿਆਰ ਦੀ ਉਂਗਲੀ ਲਾ ਕੇ ਵੀਰ ਨੂੰ ਅੰਦਰ ਲੈ ਗਏ।
ਮੰਜੇ ਉੱਤੇ ਬੈਠਾ ਕੇ ਆਖਿਆ, "ਵੀਰਾ, ਉਦਾਸ ਨਾ ਹੋ। ਪਿਤਾ ਜੀ ਦਾ ਸੁਭਾਅ ਲਾਲਚੀ ਤੇ ਕ੍ਰੋਧੀ ਹੈ। ਹੁਣ ਮੈਂ ਤੈਨੂੰ ਨਾਲ ਲੈ ਚੱਲਾਂਗੀ। ਸੁਲਤਾਨਪੁਰ ਕੋਈ ਕੰਮ ਕਰ ਲਵੀਂ। ਕਿਤੇ ਉਦਾਸ ਹੋ ਕੇ ਨਾ ਜਾਵੀਂ। ਮੈਂ ਤੇ ਮਾਤਾ ਜੀ ਰੋ-ਰੋ ਮਰ ਜਾਵਾਂਗੀਆਂ। ਮੇਰਾ ਵੀਰ ਕੋਈ ਗੱਲ ਦਿਲ 'ਤੇ ਨਾ ਲਿਆਵੇ। ਜਿਸ ਚੀਜ਼ ਦੀ ਲੋੜ ਹੈ, ਉਹ ਮੈਂ ਆਪਣੇ ਵੀਰ ਨੂੰ ਦਿਆਂਗੀ।" "ਭੈਣ ਜੀ, ਮੈਨੂੰ ਸੁਲਤਾਨਪੁਰ ਲੈ ਚੱਲ, ਜ਼ਰੂਰ ਲੈ ਚੱਲ। ਮੈਂ ਉੱਥੇ ਕੋਈ ਕੰਮ ਕਰ ਲਵਾਂਗਾ। ਇੱਥੇ ਮੇਰਾ ਰਹਿਣਾ ਔਖਾ ਹੈ।" ਗੁਰੂ ਨਾਨਕ ਜੀ ਬੋਲੇ। "ਜ਼ਰੂਰ, ਤੇਰੇ ਜੀਜਾ ਜੀ ਆਉਣਗੇ, ਸਵੇਰੇ ਹੀ ਉਹਨਾਂ ਆ ਜਾਣਾ ਹੈ। ਮੈਂ ਉਹਨਾਂ ਨੂੰ ਆਖਾਂਗੀ, ਉਹ ਬੜੇ ਚੰਗੇ ਨੇ, ਜ਼ਰੂਰ ਮੰਨ ਜਾਣਗੇ, ਅਸੀਂ ਨਾਲ ਲੈ ਚੱਲਾਂਗੇ।" ਦੋਵੇਂ ਭੈਣ-ਭਰਾ ਇਸ ਤਰ੍ਹਾਂ ਤਲਵੰਡੀ ਛੱਡਣ ਦੀਆਂ ਵਿਚਾਰਾਂ ਕਰ ਰਹੇ ਸਨ। ਸੋ ਇਹ ਸੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੜਵਾ ਤੇ ਮੁੰਦਰੀ ਦਾ ਇਤਿਹਾਸ। ਸੋ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਤਲਵੰਡੀ ਛੱਡਣ ਛੱਡਣਾ ਤੇ ਰਾਏ ਬੁਲਾਰ ਦੀ ਬੇਹਬਲਤਾ ਕੀ ਸੀ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਇਤਿਹਾਸ ਦੱਸਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖੇਮਾ ਯਾਚਨਾ ਬਖਸ਼ਣੀ। ਸਾਧ ਸੰਗਤ ਜੀ, ਆਪ ਬਖਸ਼ਣਯੋਗ ਹੋ, ਆਪ ਜੀ ਬਖਸ਼ ਲੈਣਾ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।